दूजी बार ईमेल भेजी गई दस दिए दरबार साहब ने सर्च भी चलाया है, है।, है ने ने तो तमाम टीम उची पही है कोना कोना जोड़ा है जांच पड़ताल की जा रही है दरबार साहब एक बार फिर तो बम की धमकी जोड़ी मिल चुकी है चौबीस घंटे दूजी बार ईमेल जोड़ी भेजी गई है

ਬਿਲਕੁਲ ਦੇਖੋ ਅੰਤਿਮ ਦੱਸੇ ਤੋਂ ਨਾਲ ਕੀ ਜਿਸ ਤਰੀਕੇ ਨਾਲ ਪੱਲੀ ਈਮੇਲ ਆਈ ਦੀ ਗੀਤ ਹੈ ਉਸ ਤੋਂ ਬਾਅਦ ਐਂਜੀਪੀਸੀ ਵੱਲੋਂ ਪੁਲਿਸ ਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁਨਰਵਾਲੋਂ ਇੱਕ ਐਫਆਈਆਰ ਦੱਜ ਕਰਕੇ ਅਤੇ ਏਜੰਸੀਆਂ ਨੂੰ ਜਿਹੜੀ ਉਹ ਡਿਊਟੀ ਸੌਂਪੀ ਗਈ ਉਸ ਈਮੇਲ ਦੀ ਪਾਲ ਕੀਤੀ ਜਾਂਦੇ ਕਿਸ ਤਰੀਕੇ ਨਾਲ ਕਿੱਥੋਂ ਆਈ ਹੈ ਪਰ ਉਸ ਤੋਂ ਬਾਅਦ ਕੱਲ ਫੇਰ ਜਿਹੜੀ ਹੈ ਡਿਪਾਰਟਮੈਂਟ ਤੋਂ ਬਾਅਦ ਜਿਹੜੀ ਜਿਹੜੀ ਈਮੇਲ ਆਈ ਹੈ ਉਸ ਵਿੱਚ ਫੇਰ ਤੋਂ ਦੁਬਾਰਾ ਤੋਂ ਸੇਮ ਆਈਡੀਸ ਲਗਾਇਆ ਗਿਆ ਵਾ ਤੇ ਦਰਬਾਰ ਸਾਹਿਬ ਦੇ ਅੰਦਰ ਲੰਗਰ ਹਾਲ ਨੂੰ ਉਡਾ ਦਿੱਤਾ ਜਾਵੇਗਾ ਇਹੋ ਹੀ ਜ਼ਿਕਰ ਕੀਤਾ ਗਿਆ ਉਹ ਤੋਂ ਲੈ ਕੇ ਜਿੱਥੇ ਕੱਲ ਜਿੱਥੇ ਗੱਲ ਕੀਤੀ ਇਹ ਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੇ ਟੀਸਰ ਦੀ ਮਦਦ ਨਾਲ ਜਿਹੜੇ ਗੱਲ ਟੀਮ ਪਹੁੰਚੀਆਂ ਸੀਗੀਆਂ ਉਹਨਾਂ ਵੱਲੋਂ ਜਾਂਚ ਕੀਤੀ ਗਈ ਆ ਹਰ ਤਰੀਕੇ ਨਾਲ ਚਾਰੇ ਪਾਸੇ ਜਿੰਨੀ ਆ ਜਾਂਚ ਕੀਤੀ ਗਈ ਆ ਕਿ ਕਿਸੇ ਤਰ੍ਹਾਂ ਦੀ ਕੋਈ ਬੰਮਨਪਾ ਚੀਜ਼ ਮਿਲੇ ਜਾਂ ਕੋਈ ਕਿਸ ਤਰ੍ਹਾਂ ਦੀ ਅਨਸੋਣੀ ਚੀਜ਼ ਮਿਲੇ ਪਰ ਇਸ ਤਰ੍ਹਾਂ ਦੀ ਕੋਈ ਅਜਿਹੀ ਚੀਜ਼ਾਂ ਹੀ ਮਿਲੀ ਕਾਲਪਾ ਵਿੱਚ ਤਾਰੀਦਾੜੀ ਚੈਕਿੰਗ ਚੱਲਦੀ ਰਹੀ ਆ ਪਰ ਇਸ ਦਿਨ ਕਿੰਨਾ ਫੋਕਸ ਕਰਦੀ ਹੈ ਕਿ ਸਰਾਰਦੀਆਂ ਸਿਰ ਵੱਲੋਂ ਬਾਰ-ਬਾਰ ਜਿਹੜੀ ਇਹੀ ਅਫਵਾਹ ਪਾਈ ਜਾ ਰਹੀ ਆ ਇਹ ਵਰਕਾ ਥੋੜਾ ਇਸ਼ੂ ਹੈ ਕਾਲ ਦਾ ਦੇਸੀ ਦਾ ਅਜੋੜ ਨਿਕਲ ਗਿਆ ਵਾ ਪਰ ਆਰਟੀਕਲ ਵੀ ਸੰਗਤਾਂ ਨੂੰ ਉਸੇ ਤਰੀਕੇ ਨਾਲ ਹੀ ਆਪਣੇ ਤਰੀਕੇ ਨਾਲ ਜਿਸ ਤਰੀਕੇ ਨਾਲ ਡੇਲੀ ਦੀ ਸੰਗਤਾਂ ਉੱਤੇ ਨਤਕ ਮਸਤ ਹੁੰਦੀਆਂ ਨੇ ਉਸੇ ਤਰੀਕੇ ਨਾਲ ਅੱਜ ਫੇਰ ਤੋਂ ਜਿਹੜੀਆਂ ਲੱਖਾਂ ਦੀ ਇਤਰਾਜ ਜਿਹੜੀ ਸੰਗਤਾਂ ਪਹੁੰਚ ਰਹੀਆਂ ਨੇ ਉੱਤੇ ਗੁਰੂ ਸਾਹਿਬ ਦੇ ਨਤਮਤਕ ਹੋ ਰਹੀਆਂ ਨੇ ਅਤੇ ਗੁਰਸਾਹਿਬ ਦੀ ਲੰਗਰ ਰੱਤਨਾ ਦੇ ਸਕਰੀਆਂ ਨੇ ਪਰ ਜਿਹੜੀ ਈਮੇਲ ਲਈ ਲੈਂਦੇ ਕਿਤਨਾ ਕਿਤੇ ਤੋਚ ਲੁੱਟ ਨੇ ਇੱਕ ਚੀਜ਼ ਦੀ ਪਾਲ ਕਰਦੀ ਨਜ਼ਰ ਆਉਂਦੀ ਹੈ ਜੇ ਸਾਈਬਰ ਦੀ ਗੱਲ ਕਰੀਏ ਉਹ ਵੀ ਇਸ ਚੀਜ਼ ਦੀ ਪਾਲ ਕਰਦੇ ਨਜ਼ਰ ਆ ਰਹੇ ਨੇ ਕਿ ਇਹ ਈਮੇਲ ਕਿੱਥੋਂ ਆਈ ਹੋਏ ਆ ਕਿ ਕੀ ਮਨਸਾ ਆ ਇਸਨੇ ਈਮੇਲ ਕੋ ਭੁਤੀ ਹੈ ਜੀ ਬਿਲਕੁਲ ਜਗਜੀਤ ਜੇਕਰ ਇਹ ਸ਼ਰਾਤੀ ਅਸਥਾਦ ਵੱਲੋਂ ਆਕਵਾ ਫਲੰਦ ਜੁੜੀਏ ਗੱਲ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਕਿਉਂਕਿ 24 ਕੰਥਿਆ ਦੇ ਵਿੱਚ ਦੂਜਾ ਮਾਮਲਾ ਤੇ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ ਬਿਲਕੁਲ ਸਹੀ ਜਿਨੀ ਗੱਲ ਤੁਸੀਂ ਦੀਪੋ ਸਹੀ ਹੈ ਕਿ ਇਹਦੀ ਮੰਗ ਕੀਤੀ ਜਾ ਰਹੀ ਹੈ ਪਰ ਮਲਟੀਪਲ ਜਿਹੜੀ ਗੱਲ ਸਵੇਖ ਪਰ ਜਿਹੜੀ ਗੱਲ ਕਿਤਨਾ ਕਿਤੇ ਜਦੋਂ ਮੁਕਾਵਾ ਕੀਤਾ ਗਿਆ ਸੀ ਪਰ ਉਸ ਤੋਂ ਕਿਤੇ ਨਾ ਕਿਤੇ ਕਾਰਗੁਜ਼ਾਰੀ ਨਹੀਂ ਉਸ ਤੋਂ ਬਾਅਦ ਦੁਬਾਰਾ ਜਦੋਂ ਮੇਂਗਲ ਹੋ ਜੀ ਰਿਹਾ ਤੇ ਉਸ ਤੋਂ ਬਾਅਦ ਪੂਰੀ ਤਕਤੀ ਨਾਲ ਜਿਹੜਾ ਵਾ ਏਸੀ ਜਾਂਚ ਕੀਤੀ ਗਈ ਹੈ ਕੰਮ ਕਰਦੀਆਂ ਟੀਮਾਂ ਨੂੰ ਬੁਲਾ ਕੇ ਜਿਹੜੀ ਜਾਂਚ ਕੀਤੀ ਗਈ ਹੈ ਨਾਲ ਨਾਲ ਕਿਤੇ ਨਾ ਕਿਤੇ ਜਿਹੜੀ ਜਿਹੜੀ ਸ਼ੋਅ ਲਈ ਆਇਆ ਕਿ ਕਿਸ ਤਰ੍ਹਾਂ ਦੀ ਕੋਈ ਵੀ ਕਿਤਨਾ ਹੋ ਸਕੇ ਉਸ ਤੋਂ ਲੈ ਕੇ ਵੀ ਕਿਤਨੇ ਕਿਤੇ ਬੁਖਤ ਪਰ ਜੋ ਉਸੇ ਤਰ੍ਹਾਂ ਹੀ ਨਾਰਮਲੀ ਪੁਲਸ ਦੇ ਸੰਪਰਕ ਦਾ ਗੱਡ ਜੀ ਉਸੇ ਤਰੀਕੇ ਨਾਲ ਹੀ ਰਿਹਾ ਵਾ ਪਰ ਇਹ ਚੀਜ਼ ਵੀ ਹਲੇ ਕਲੀਅਰ ਨਹੀਂ ਹੋਇਆ ਕਿ ਉਸ ਬੰਦੇ ਦੀ ਕੀ ਮਨਸਾ ਹੈ ਉਸਨੇ ਕਿਉਂ ਕੀਤੀ ਜੀ ਜਗਜੀਤ ਕੀ 24 ਕੰਟਾ ਦੇ ਵਿਚਾਲੇ ਸਾਈਬਰ ਕੈਫੇ ਦੇ ਵੱਲੋਂ ਆਈਪੀ ਐਡਰੈਸ ਤੱਕ ਹੁਣ ਤੱਕ ਨਹੀਂ ਲੱਭਿਆ ਗਿਆ ਜਾਂ ਫਿਰ ਹਲੇ ਪ੍ਰੋਸੈਸ ਤੇ ਵਿੱਚ ਹੈ ਬਿਲਕੁਲ ਕੋਈ ਨਹੀਂ ਮਗਰ ਤਾਂ ਇਹ ਚੀਜ਼ ਦੀ ਦੇਖੋ ਪਾਲ ਕੀਤੀ ਜਾ ਰਹੀ ਹੈ ਜਿੱਦੋਂ ਕੋਈ ਵੀ ਚੀਜ਼ ਨਾਂ ਦੀ ਇੱਕ करीब दो दो दिन प्रशासन बलों जा कितने उद्घाटन बलों नहीं दितीगी कि बी किसे दिन कहते हैं कि वही यहाँ जानकारी मिली है कौन है इतना करने आवाज़ यदि कोई इन्हें इतनी तो ठीक ठीक तो कर रहे हैं ठीक है बहुत-बहुत शुक्रिया जगजीत तमाम जानकारी दे रही साजकांस्ट्री बंदरसाँव जो दुनिया की आ हरिमंदर तो साहब को नुकसान पहुंचाने की एक थ्रेट आई है जे पुलिस प्रशासन की जिम्मेवारी बनती है कि वो इन शरारती अंसरों को जो अजि साजिश रच रहे हैं या जो इस बारे सोच रहे हैं उनको का, पकड़ पकड़ कर सख्त और सख्त कार्रवाई कर केंद्रीय स्थान नहीं है जे हर धर्म चाहे वो हिंदू है मुसलमान है सिख है ईसाई है चाहे किसी भी धर्म का है वो अगर जहाँ नतमस्तक होता है गुरु का संदेश लेकर जाता है लंगर छकता है जे इस स्थान को को उड़ाने की सोचना तो मैं समझता हूँ वो मूर्ख मात ही होगा जो ऐसी धमकी लगा रहा है क्योंकि ये एजेंसियां तो ऐसे व्यक्ति को मिनट से पकड़ सकती हैं क्योंकि मेल कहाँ से आई किसने की

साहब को लेटर भेजा इस पर हो का, जाती तो दोबारा जिस तरह पहले दर्शन कर रही है वैसे ही कर रही है संगतों में कोई भी किसी तरह की घबराहट नहीं है मैं जो दूर संगत बैठी है विदेशों में बैठी है जिस देशों में बैठी है, है उनको भी बेनती करूंगा किसी भी तरह पैनिक होने की जरूरत नहीं है संगत आप सभी हालातों को जानती है कि जे किसी की साजिश है तां जो संगत को और